ਇਹ ਜਿਹੜੇ ਲਮਹੇ ਹੁੰਦੇ ਆ ਜਦੋਂ ਅਸੀਂ ਗੁਜ਼ਾਰਦੇ ਆ, ਇਹਨਾਂ 'ਚ ਬੜੀ ਤੜਪ ਹੁੰਦੀ ਆ, ਬੜੀ ਇੱਕ ਪੀੜ ਵੀ ਹੁੰਦੀ ਆ, ਇਹਦੇ 'ਚ ਇੱਕ ਖੁਸ਼ੀ ਵੀ ਹੁੰਦੀ ਆ ਕੁਝ ਪੂਰਾ ਹੁੰਦੀ, ਤੇ ਇੱਕ ਡਰ ਵੀ ਹੁੰਦਾ, ਇੱਕ ਸਹਿਮ ਵੀ ਹੁੰਦਾ ਕੋਈ ਟੁੱਟ ਜਾਣ ਦਾ। ਪਰ ਫਰਕ ਪੈਂਦਾ, ਜਿਸ ਬੰਦੇ ਨੂੰ ਅਸੀਂ ਦੁਖੀ ਕਰੀਏ, ਉਹਦਾ ਆਰਾਮ ਖਾ ਜਾਈਏ, ਉਹਦਾ ਚੈਨ ਖਾ ਜਾਈਏ, ਉਹਦਾ ਸਕੂਨ ਖਾ ਜਾਈਏ, ਉਹਦੀ ਮਿਹਨਤ ਖਾ ਜਾਈਏ, ਉਹਨੂੰ ਇੱਕ ਪਲ ਟਿਕਣ ਨਾ ਦਈਏ, ਤੇ ਫਿਰ ਕਹੀਏ ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਨਹੀਂ ਪੈਂਦਾ, ਉਹ ਕੁਦਰਤ ਨੂੰ ਤਾਂ ਪੈਂਦਾ ਨਾ। ਤੇ ਅੱਜ ਵੀ ਹਾਕਮਾਂ ਨੂੰ ਇਹ ਪੀੜ ਬੜੀ ਬੁਰੀ ਤਰ੍ਹਾਂ ਸਤਾਉਂਦੀ ਆ, ਇਹ ਕੀ ਹੋ ਗਿਆ? ਇਹ ਹਿੱਕਾਂ ਅੱਜ ਵੀ ਉਹੀ ਨੇ ਜਿਹੜੀਆਂ ਅੰਗਰੇਜ਼ਾਂ ਅਗਾੜੀ ਸੀ, ਨਾਦਰ ਸ਼ਾਹ ਅਗਾੜੀ ਸੀ, ਅਬਦਾਲੀ ਅਗਾੜੀ ਸੀ, ਤੇ ਜਿਨ੍ਹਾਂ ਨੇ ਦਰੇ ਖੈਬਰ ਦੇ ਉੱਤੇ ਆਪਦੇ ਪੱਟਾਂ ਦੇ ਜ਼ੋਰ ਨਾਲ ਕੰਧਾਂ ਉਸਾਰ ਕੇ ਕਿਲ੍ਹਾ ਖੜ੍ਹਾ ਕਰਤਾ ਸੀ। ਤੇ ਅੱਜ ਵੀ ਇਹੋ ਹੀ ਲੋਕ ਨੇ। ਅਸੀਂ ਜਦੋਂ ਬਿਨਾਂ ਮਤਲਬ ਸਵੇਰੇ ਉੱਠਦੇ ਨਾ ਵੀ ਅੱਜ ਕੁਝ ਵੀ ਨਹੀਂ ਕਰਨ ਵਾਲਾ, ਤੇ ਸਾਡੇ ਕੋਲ ਕਦੀ ਵੀ ਖੁਸ਼ੀ ਨਹੀਂ ਹੁੰਦੀ। ਹਰ ਰੋਜ਼ ਪਰਮਾਤਮਾ ਨੇ ਜਿਹੜਾ ਤੁਹਾਨੂੰ ਦਿਨ ਦਿੱਤਾ, ਉਹਦੇ ਵਿੱਚ ਅਗਲੀ ਸਵੇਰ ਤੁਹਾਡੇ ਕੋਲ ਕਰਨ ਨੂੰ ਕੁਝ ਨਾ ਕੁਝ ਹੋਵੇ ਤੇ ਤੁਸੀਂ ਹਮੇਸ਼ਾ ਹੀ ਖੁਸ਼ ਰਹੋਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤਪੁਰ ਪੰਨੂ ਤੇ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ। ਦੋਸਤੋ, ਜਿੱਥੇ ਜਿੱਥੇ ਵੀ ਤੁਸੀਂ ਦੇਸ਼ ਵਿਦੇਸ਼ 'ਚ ਵਸ ਰਹੇ ਜੀ, ਮੇਰੇ ਵੱਲੋਂ ਸਾਰਿਆਂ ਨੂੰ ਆਦਾਬ, ਸਤਿ ਸ਼੍ਰੀ ਅਕਾਲ। ਉਹੀ ਸਵੇਰ ਦਾ ਖੂਬਸੂਰਤ ਸਮਾਂ, ਉਹੀ ਮੇਰੀ ਐਕਸਰਸਾਈਜ਼ ਦਾ ਟਾਈਮ, ਤੁਸੀਂ ਆਪਣੇ ਮਿਲਣ ਦਾ ਟਾਈਮ। ਦੋਸਤੋ, ਸਿਆਣੇ ਕਹਿੰਦੇ ਆ ਕਿ ਇਹ ਦੁਨੀਆ ਉਹਨਾਂ ਲੋਕਾਂ ਕਰਕੇ ਨਸ਼ਟ ਨਹੀਂ ਹੋਣੀ ਜਿਹੜੇ ਬੁਰਾ ਕਰਦੇ ਆ ਤੇ ਮੇਰਾ ਹਮੇਸ਼ਾ ਹੀ ਬੁਰਾ ਸੋਚਦੇ ਆ ਤੇ ਕੁਝ ਨਾ ਕੁਝ ਖੁਰਾਪਾਤ ਕਰਦੇ ਰਹਿੰਦੇ ਆ। ਨਹੀਂ, ਇਹਨਾਂ ਕਰਕੇ ਨਸ਼ਟ ਨਹੀਂ ਹੋਣੀ। ਇਹਦੋਂ ਅਗਲਾ ਤਰਕ ਦਾਰਸ਼ਨਿਕ ਦਿੰਦੇ ਆ ਕਿ ਉਹਨਾਂ ਲੋਕਾਂ ਕਰਕੇ ਹੋਣੀ ਆ ਜਿਹੜੇ ਇਹਨਾਂ ਲੋਕਾਂ ਨੂੰ ਦੇਖਦੇ ਰਹਿੰਦੇ ਆ ਤੇ ਸਾਰਾ ਕੁਝ ਕਰਨ ਦਿੰਦੇ ਆ। ਤੇ ਜਦੋਂ ਅਸੀਂ ਸੋਚਦੇ ਆ ਨਾ ਕਿ ਇਹਦੇ ਨਾਲ ਬੰਦੇ ਨਾਲ ਧੱਕਾ ਹੋ ਗਿਆ, ਵਾਪਰ ਗਈ ਸਾਰਾ ਕੁਝ, ਤੇ ਮੇਰੇ ਨਾਲ ਤੇ ਕਦੀ ਹੋਣਾ ਹੀ ਨਹੀਂ, ਤੇ ਉਹ ਅਦਿੱਖ ਅੱਗ ਜਿਹੜੀ ਆ ਨਾ, ਉਹ ਕਦੋਂ ਆ ਕੇ ਸਾਡੀਆਂ ਘਰ ਦੀਆਂ ਕੰਧਾਂ ਚੱਟਣ ਲੱਗ ਪਏ, ਸਾਨੂੰ ਪਤਾ ਨਹੀਂ ਲੱਗਣਾ। ਇਸ ਕਰਕੇ ਜਦੋਂ ਅਸੀਂ ਕਿਸੇ ਤੇ ਬਿਪਤਾ ਪਈ ਹੁੰਦੀ ਆ, ਕੋਈ ਕਿਸੇ ਨੂੰ ਤੰਗ ਕਰ ਰਿਹਾ ਹੁੰਦਾ, ਤੇ ਫਿਰ ਅਸੀਂ ਆਵਾਜ਼ ਨਹੀਂ ਨਾ ਉਠਾਉਂਦੇ, ਤੇ ਉਹ ਫਿਰ ਅਸੀਂ ਸੋਚਦੇ ਹਾਂ ਕਿ ਸ਼ਾਇਦ ਇਹ ਇਹਨਾਂ ਨਾਲ ਹੀ ਹੋਣਾ, ਇਹ ਗਲਤ ਹੁੰਦਾ। ਕਿਸਾਨਾਂ ਦੀ ਮਿਸਾਲ ਲੈ ਲਓ, ਜੇ ਕਿਸਾਨ ਸੰਘਰਸ਼ ਨਾ ਨਾ ਕਰਦੇ ਤੇ ਹਿੰਦੁਸਤਾਨ ਦੇ ਵਿੱਚ ਮੇਰਾ ਖਿਆਲ ਵੀ ਕਦੀ ਦੁਬਾਰਾ ਆਪਦੀਆਂ ਹੱਕਾਂ ਦੀ ਲੜਾਈ ਦਾ ਲੋਕੀ ਚੇਤਾ ਹੀ ਭੁੱਲ ਜਾਂਦੇ।
ਤੇ ਅੱਜ ਵੀ ਹਾਕਮਾਂ ਨੂੰ ਇਹ ਪੀੜ ਬੜੀ ਬੁਰੀ ਤਰ੍ਹਾਂ ਸਤਾਉਂਦੀ ਆ, ਇਹ ਕੀ ਹੋ ਗਿਆ? ਇਹ ਹਿੱਕਾਂ ਅੱਜ ਵੀ ਉਹੀ ਨੇ ਜਿਹੜੀਆਂ ਅੰਗਰੇਜ਼ਾਂ ਅਗਾੜੀ ਸੀ, ਨਾਦਰ ਸ਼ਾਹ ਅਗਾੜੀ ਸੀ, ਅਬਦਾਲੀ ਅਗਾੜੀ ਸੀ, ਤੇ ਜਿਨ੍ਹਾਂ ਨੇ ਦਰੇ ਖੈਬਰ ਦੇ ਉੱਤੇ ਆਪਦੇ ਪੱਟਾਂ ਦੇ ਜ਼ੋਰ ਨਾਲ ਕੰਧਾਂ ਉਸਾਰ ਕੇ ਕਿਲ੍ਹਾ ਖੜ੍ਹਾ ਕਰਤਾ ਸੀ, ਤੇ ਅੱਜ ਵੀ ਇਹੋ ਹੀ ਲੋਕ ਨੇ। ਪਰ ਇਹਨਾਂ ਦੇ ਵਿੱਚ ਇੱਕ ਜਿਹੜੀ ਸੋਚ ਆ ਨਾ ਕਿ ਸ਼ਾਇਦ ਉਹਦੇ ਨਾਲ ਵਾਪਰਿਆ ਤੇ ਮੇਰੇ ਨਾਲ ਨਹੀਂ ਵਾਪਰਨਾ, ਇਹ ਗਲਤ ਆ। ਇਸ ਕਰਕੇ ਕਦੀ ਨਾ ਸੋਚੋ ਇਸ ਚੀਜ਼ ਨੂੰ ਵੀ ਅੱਜ ਉਹਦਾ ਵਾ ਤੇ ਮੇਰਾ ਨਹੀਂ ਆਉਣਾ। ਚੰਗੇ ਦਾ ਚੰਗਾ, ਬੁਰੇ ਦਾ ਬੁਰਾ, ਇਹ ਹੋਣਾ ਹੀ ਹੋਣਾ, ਕੁਦਰਤ ਦਾ ਅਸੂਲ ਆ। ਤੇ ਦੋਸਤੋ, ਸਿਆਣੇ ਤੇ ਇਹ ਵੀ ਕਹਿੰਦੇ ਆ, ਬਿੱਲੀ ਨੂੰ ਵੇਖ ਕੇ ਕਬੂਤਰ ਅੱਖਾਂ ਮੀਟ ਲਵੇ ਨਾ ਤੇ ਖਤਰਾ ਟਲਦਾ ਨਹੀਂ, ਬਿੱਲੀ ਸਿਰਹਾਣੇ ਹੀ ਖੜ੍ਹੀ ਹੁੰਦੀ ਹੈ। ਸਿਰਫ ਸਾਡਾ ਭਰਮ ਹੁੰਦਾ ਵੀ ਸਾਨੂੰ ਦਿਖ ਨਹੀਂ ਰਹੀ, ਤੇ ਵਕਤ ਰਹਿੰਦਿਆਂ ਸਾਨੂੰ ਸਭ ਨੂੰ ਹੀ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ, ਘਰਾਂ ਨੂੰ ਲੈ ਕੇ, ਪਰਿਵਾਰਾਂ ਨੂੰ ਲੈ ਕੇ, ਨੌਕਰੀਆਂ ਨੂੰ ਲੈ ਕੇ, ਸਕੂਲ ਦੀ ਐਜੂਕੇਸ਼ਨ ਨੂੰ ਲੈ ਕੇ, ਆਪਣੇ ਜੀਣ ਨੂੰ ਲੈ ਕੇ, ਆਪਣੇ ਥੀਣ ਨੂੰ ਲੈ ਕੇ, ਪੀਣ ਨੂੰ ਲੈ ਕੇ, ਖਾਣ ਨੂੰ ਲੈ ਕੇ ਸਾਨੂੰ ਅਵੇਅਰ ਹੋਣ ਦੀ ਲੋੜ ਆ, ਬਹੁਤ ਕੁਝ ਕਰਨ ਦੀ ਲੋੜ ਆ। ਦੋਸਤੋ, ਕਈ ਵਾਰੀ ਸਾਨੂੰ ਕੋਈ ਸਾਡਾ ਮਾਂ ਪਿਓ ਜਾਂ ਸਾਡੇ ਉਸਤਾਦ ਜਾਂ ਕੋਈ ਦਾਨਿਸ਼ਵਰ ਸਾਨੂੰ ਕਿਸੇ ਚੀਜ਼ ਤੋਂ ਹੜਕਦਾ ਵਰਜਦਾ, ਸਾਨੂੰ ਉਹਦੀ ਗੱਲ ਨਹੀਂ ਚੰਗੀ ਲੱਗਦੀ ਤੇ ਅਸੀਂ ਕਹਿੰਦੇ ਹਾਂ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ। ਫਰਕ ਤੇ ਪੈਂਦਾ, ਫਰਕ ਘਰਾਂ ਦੇ ਰਿਸ਼ਤਿਆਂ 'ਚ ਪੈ ਜਾਂਦਾ, ਫਰਕ ਸੜਕਾਂ ਦੀਆਂ ਜੁਆਇੰਟ ਜੋੜਾਂ ਦੀਆਂ ਦਰਾੜਾਂ 'ਚ ਪੈ ਜਾਂਦਾ, ਫਰਕ ਪੁਲਾਂ ਦੀਆਂ ਬੁਰਜੀਆਂ 'ਚ ਪੈ ਜਾਂਦਾ, ਫਰਕ ਸਾਡੇ ਸੁਭਾਅ 'ਚ ਪੈ ਜਾਂਦਾ। ਫਰਕ ਕਿੱਥੇ ਨਹੀਂ ਪੈਂਦਾ? ਫਰਕ ਸਾਡੇ ਜਜ਼ਬਾਤਾਂ 'ਚ ਪੈ ਜਾਂਦਾ, ਸਾਡੇ ਅਹਿਸਾਸਾਂ 'ਚ ਪੈ ਜਾਂਦਾ, ਫਰਕ ਸਾਡੀ ਸੋਚ 'ਚ ਪੈ ਜਾਂਦਾ। ਇਸ ਕਰਕੇ ਸਾਨੂੰ ਫਰਕ ਤੇ ਪੈਂਦਾ, ਅਸੀਂ ਇਹ ਕਹੀਏ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ। ਕੋਸ਼ਿਸ਼ ਕਰਿਆ ਕਰੋ ਕਿ ਕਿਸੇ ਦੇ ਅਹਿਸਾਸ ਜਾਣਨ ਦੀ, ਕਿਸੇ ਨੂੰ ਦੁਖੀ ਨਾ ਕਰਨ ਦੀ ਅਸੀਂ ਖੁਸ਼ੀ ਲੈ ਸਕੀਏ। ਔਰ ਜਦੋਂ ਅਸੀਂ ਕਿਤੇ ਕਿਸੇ ਭੁੱਖੇ ਕੁੱਤੇ ਨੂੰ ਵੀ ਇੱਕ ਬੁਰਕੀ ਰੋਟੀ ਦੀ ਪਾਉਂਦੇ ਹਾਂ ਨਾ, ਤੇ ਉਹਦੀਆਂ ਅੱਖਾਂ 'ਚ ਜੋ ਸਾਡੇ ਲਈ ਸਤਿਕਾਰ ਹੁੰਦਾ ਉਹ ਦੇਖਿਓ, ਫਿਰ ਉਹ ਦੱਸਦਾ ਵੀ ਕਿੰਨਾ ਫਰਕ ਪੈਂਦਾ।
ਅੱਖਾਂ ਮੀਟ ਲਈਏ ਅਸੀਂ, ਬੰਦ ਕਰ ਲਈਏ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਫਰਕ ਪੈਂਦਾ। ਜਿਸ ਬੰਦੇ ਨੂੰ ਅਸੀਂ ਦੁਖੀ ਕਰੀਏ, ਉਹਦਾ ਆਰਾਮ ਖਾ ਜਾਈਏ, ਉਹਦਾ ਚੈਨ ਖਾ ਜਾਈਏ, ਉਹਦਾ ਸਕੂਨ ਖਾ ਜਾਈਏ, ਉਹਦੀ ਮਿਹਨਤ ਖਾ ਜਾਈਏ, ਉਹਨੂੰ ਇੱਕ ਪਲ ਟਿਕਣ ਨਾ ਦਈਏ ਤੇ ਫਿਰ ਕਹੀਏ ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਨਹੀਂ ਪੈਂਦਾ, ਉਹ ਕੁਦਰਤ ਨੂੰ ਤਾਂ ਪੈਂਦਾ ਨਾ। ਫਿਰ ਉਹ ਇਸ ਫਰਕ ਨੂੰ ਬਰਾਬਰ ਕਰਦੀ ਆ। ਫਿਰ ਅਸੀਂ ਕਹਿੰਦੇ ਆ ਹੁਣ ਸਾਨੂੰ ਫਰਕ ਪੈਂਦਾ। ਨਹੀਂ ਪੈਂਦਾ। ਫਿਰ ਸਾਡੀ ਮਰਜ਼ੀ ਦੀ ਜਿੰਨੀ ਮਰਜ਼ੀ ਕੋਈ ਦੁਆ ਕਰੀ ਜਾਵੇ, ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਦੋਸਤੋ, ਕੁਝ ਵੀ ਕਰਨ ਤੋਂ ਪਹਿਲਾਂ ਦੋ ਘੜੀ ਸੋਚ ਕੇ ਕਰਕੇ ਕਿ ਇਹਦਾ ਕੀ ਨਤੀਜਾ ਨਿਕਲੂਗਾ, ਕੀ ਫਰਕ ਪਊਗਾ, ਸਾਨੂੰ ਫਿਰ ਕੁਝ ਕਰਨਾ ਚਾਹੀਦਾ। ਪਤਾ ਨਹੀਂ ਕਿਉਂ ਮੈਂ ਗੱਲਾਂ ਕਰ ਦਿੰਦਾ, ਪਰ ਮੈਨੂੰ ਐਂ ਲੱਗਦਾ ਵੀ ਸ਼ਾਇਦ ਕੋਈ ਫਰਕ ਪਵੇ ਮੇਰੀ ਇਸ ਗੱਲ ਦੇ ਨਾਲ। ਦੋਸਤੋ, ਅਸੀਂ ਆਪਣੀਆਂ ਨਿੱਕੀਆਂ ਨਿੱਕੀਆਂ ਚਾਹਤਾਂ, ਨਿੱਕੀਆਂ ਨਿੱਕੀਆਂ ਖਾਹਿਸ਼ਾਂ, ਛੋਟੇ ਛੋਟੇ ਸੁਪਨਿਆਂ ਨਾਲ ਇਸ ਸੰਸਾਰ 'ਚ ਜਿਉਂਦੇ ਰਹਿੰਦੇ ਹਾਂ। ਤੇ ਸਾਡੀ ਇਹ ਜਿਹੜੀ ਤਨ ਰੂਪੀ ਮੋਮਬੱਤੀ ਹੈ, ਇਹਦੇ ਵਿੱਚ ਜਿਹੜੀ ਧਾਗਾ ਵਾ ਉਹ ਆਸ ਆ, ਤੇ ਸਾਡੀ ਜਿਹੜੀ ਜੀਣ ਦੀ ਇੱਛਾ ਹੁੰਦੀ ਆ, ਇਹ ਉਹਦੀ ਲੋ ਹੁੰਦੀ ਆ, ਤੇ ਇਹ ਸਿਲਸਿਲਾ ਚੱਲਦਾ ਰਹਿੰਦਾ। ਇੰਤਜ਼ਾਰ ਜਿਹੜੀ ਅਸੀਂ ਕਰਦੇ ਹਾਂ, ਇੰਤਜ਼ਾਰ ਦਾ ਆਪਣਾ ਹੀ ਮਜ਼ਾ ਹੁੰਦਾ। ਤੇ ਇੰਤਜ਼ਾਰ ਦੇ ਵਿੱਚ ਨਾ ਬਹੁਤ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਤੜਪ ਵੀ ਹੁੰਦੀ ਆ। ਤੇ ਇਹ ਜਿਹੜਾ ਸਮਾਂ ਹੁੰਦਾ ਜਿਹਨੂੰ ਅਸੀਂ ਪਲ ਪਲ ਕਰਕੇ ਗੁਜ਼ਾਰਦੇ ਹਾਂ, ਇਹਦੀ ਜਿਹੜੀ ਕਸਕ ਹੁੰਦੀ ਆ, ਇਹ ਖੁਸ਼ੀ ਭਰੀ ਵੀ ਹੁੰਦੀ ਆ, ਗਮ ਭਰੀ ਵੀ ਹੁੰਦੀ ਆ, ਪਰ ਅਸੀਂ ਇਹਨੂੰ ਬਿਆਨ ਨਹੀਂ ਕਰ ਸਕਦੇ। ਕੋਈ ਸਾਡਾ ਸੁਪਨਾ ਪੂਰਾ ਹੋ ਜਾਵੇ ਜਾਂ ਉਹਨੇ ਹੋਣਾ ਹੋਵੇ ਤੇ ਸਾਨੂੰ ਪਤਾ ਲੱਗ ਜਾਏ ਕਿ ਇਸ ਚੀਜ਼ ਨੂੰ ਸਾਡਾ ਆਹ ਚੀਜ਼ ਸਾਡੀ ਜਿਹੜੀ ਆ, ਮੇਰੀ ਆਹ ਖਾਹਿਸ਼ ਪੂਰੀ ਹੋਣ ਜਾ ਰਹੀ ਆ, ਮੈਂ ਸਕੂਲੋਂ ਪਾਸ ਹੋਣ ਜਾ ਰਿਹਾ, ਜਾਂ ਮੈਨੂੰ ਨੌਕਰੀ ਮਿਲ ਰਹੀ ਆ, ਜਾਂ ਮੈਨੂੰ ਵੀਜ਼ਾ ਮਿਲ ਰਿਹਾ, ਜਾਂ ਕੋਈ ਵੀ ਜਿਹੜੀ ਤੁਸੀਂ ਉਹ ਚੀਜ਼ ਜਿਹਦੇ ਲਈ ਮਿਹਨਤ ਕੀਤੀ ਹੁੰਦੀ ਆ, ਤੇ ਉਸ ਲਮਹੇ ਦੀ, ਉਸ ਪਲ ਦੀ ਤੁਹਾਨੂੰ ਉਡੀਕ ਹੁੰਦੀ ਹੈ ਜਦੋਂ ਉਹ ਖਾਬ ਜਿਹੜਾ ਹਕੀਕਤ 'ਚ ਬਦਲਣਾ ਬਦਲ ਜਾਵੇ। ਇਹ ਜਿਹੜੇ ਲਮਹੇ ਹੁੰਦੇ ਆ ਜਦੋਂ ਅਸੀਂ ਗੁਜ਼ਾਰਦੇ ਹਾਂ, ਇਹਨਾਂ 'ਚ ਬੜੀ ਤੜਪ ਹੁੰਦੀ ਆ, ਬੜੀ ਇੱਕ ਪੀੜ ਵੀ ਹੁੰਦੀ ਆ, ਇਹਦੇ 'ਚ ਇੱਕ ਖੁਸ਼ੀ ਵੀ ਹੁੰਦੀ ਆ ਕੁਝ ਪੂਰਾ ਹੁੰਦੀ, ਤੇ ਇੱਕ ਡਰ ਵੀ ਹੁੰਦਾ, ਇੱਕ ਸਹਿਮ ਵੀ ਹੁੰਦਾ ਕੋਈ ਟੁੱਟ ਜਾਣ ਦਾ। ਦੋਸਤੋ, ਇਹ ਉਹ ਮਾਨਸਿਕ ਸਥਿਤੀ ਹੁੰਦੀ ਆ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ।
ਸਿਰਫ ਮਹਿਸੂਸ ਕੀਤੀ ਜਾ ਸਕਦੀ ਆ। ਸਾਡਾ ਕਿਤੇ ਮਨ ਨਹੀਂ ਲੱਗਦਾ, ਸਾਨੂੰ ਕਿਸੇ ਦੀ ਗੱਲ ਨਹੀਂ ਚੰਗੀ ਲੱਗਦੀ, ਕੋਈ ਸਾਨੂੰ ਕੁਝ ਸੁਣਾ ਰਿਹਾ ਹੁੰਦਾ, ਸਾਡੇ ਖਿਆਲ ਕਿਸੇ ਹੋਰ ਹੁੰਦੇ ਆ, ਸਾਡੀ ਸੋਚ ਸਾਡੇ ਤੋਂ ਅਲੱਗ ਹੁੰਦੀ ਆ। ਪਰ ਇੱਕ ਸਮਾਂ ਜਦੋਂ ਤੈਅ ਹੋ ਜਾਂਦਾ ਕਿ ਇੰਨੀ ਚੀਜ਼ ਨੂੰ ਸਾਨੂੰ ਆਸ ਹੋ ਜਾਂਦੀ ਹੈ ਕਿ ਆਹ ਮੇਰਾ ਖਾਬ ਪੂਰਾ ਹੋਣਾ, ਤੇ ਉਸ ਇੱਕ ਇੱਕ ਲਮਹੇ ਨੂੰ ਅਸੀਂ ਉਡੀਕਦੇ ਹਾਂ, ਇਸ ਇੱਕ ਇੱਕ ਧੜਕਣ ਨੂੰ ਸੁਣਦੇ ਹਾਂ ਅਸੀਂ, ਉਸ ਵਕਤ ਦੀ ਜਿਹੜੀ ਆ ਚਾਲ ਆ ਉਹਦੀ ਆਹਟ ਨੂੰ ਸੁਣਦੇ ਹਾਂ, ਤੇ ਸਾਡੀ ਇੱਕ ਅਜੀਬ ਤਰ੍ਹਾਂ ਦੀ ਸਥਿਤੀ ਹੁੰਦੀ ਹੈ। ਤੇ ਫਿਰ ਜਦੋਂ ਉਹ ਖਾਬ ਪੂਰਾ ਹੋ ਜਾਂਦਾ, ਜਿਹੜੀ ਖੁਸ਼ੀ ਸਾਡੇ ਕੋਲ ਹੁੰਦੀ ਆ ਉਹ ਅਸੀਂ ਦੱਸ ਨਹੀਂ ਸਕਦੇ, ਉਹ ਬਿਆਨ ਤੋਂ ਬਾਹਰ ਹੀ ਹੋ ਜਾਂਦੀ ਆ। ਪਰ ਕੁਦਰਤ ਦਾ ਨਿਯਮ ਆ, ਉਸ ਖਾਬ ਚੋਂ ਇੱਕ ਫਿਰ ਕਈ ਖਾਬ ਹੋਰ ਜਨਮ ਲੈਂਦੇ ਆ, ਤੇ ਸਾਨੂੰ ਜਿਹੜੀ ਤੜਪ ਜਿਹੜੀ ਜਿਹ 'ਚੋਂ ਅਸੀਂ ਲੰਘੇ ਹੁੰਦੇ ਆ, ਜਿਸ ਸਟ੍ਰੈਸ ਦੇ ਵਿੱਚੋਂ, ਤੇ ਸ਼ਾਇਦ ਅਸੀਂ ਸੋਚਦੇ ਹਾਂ ਕਿ ਸਾਨੂੰ ਹੁਣ ਦੁਬਾਰਾ ਨਹੀਂ ਆਊਗਾ, ਉਹ ਬਾਰ-ਬਾਰ ਸਾਡੇ ਦਿਲ ਦਰਵਾਜ਼ੇ 'ਤੇ ਦਸਤਕ ਦਿੰਦਾ ਹੀ ਰਹਿੰਦਾ। ਸ਼ਾਇਦ ਇਸੇ ਦਾ ਨਾਂ ਜ਼ਿੰਦਗੀ ਹੋਵੇ। ਦੋਸਤੋ, ਬੈਠਿਆਂ ਬੈਠਿਆਂ ਮੇਰੇ ਦਿਮਾਗ 'ਚ ਆਈ ਗੱਲ ਆ, ਦਰਖਤ ਵੇਖ ਕੇ ਆਲੇ ਦੁਆਲੇ ਬੜੇ ਸੋਹਣੇ ਖੂਬਸੂਰਤ, ਵੀ ਸਾਨੂੰ ਇਨਵਾਇਰਮੈਂਟ ਨੂੰ ਬਚਾਉਣ ਦੀ ਬੜੀ ਲੋੜ ਆ। ਜਦੋਂ ਸਾਡੇ 'ਤੇ ਕੋਈ ਛੋਟੀ ਜਿਹੀ ਬਿਪਤਾ ਆ ਜਾਂਦੀ, ਇਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹ ਆ ਗਏ, ਤੇ ਅਸੀਂ ਸੋਚਦੇ ਹਾਂ ਵੀ ਬਸ ਇਹਦੋਂ ਦਾ ਕੰਮ ਖਤਮ ਹੋ ਗਿਆ। ਜਦੋਂ ਕਿ ਹੜ੍ਹ ਕੰਟੀਨਿਊ ਆ ਰਹੇ ਆ। ਦੋ ਹਜ਼ਾਰ ਤੇਈ ਦੇ ਵਿੱਚ ਸ਼ਾਇਦ ਮੇਰਾ ਖਿਆਲ ਵੀ ਜੋ ਹਾਲ ਪਾਕਿਸਤਾਨ ਦੇ ਸਿੰਧ ਦਾ ਹੋਇਆ ਸੀ, ਬਹੁਤ ਮਾੜਾ ਸੀ। ਇਸ ਤਰ੍ਹਾਂ ਹੀ ਹਿਮਾਚਲ ਦੀ ਬਹੁਤ ਜਿਹੜੀ ਆ ਕਹਿ ਸਕਦੇ ਹਾਂ ਬਰਬਾਦੀ ਹੋਈ, ਬਿਲਡਿੰਗਾਂ ਜਿਹੜੀਆਂ ਵਾ ਇੰਨੀਆਂ ਧਰਾਸ਼ਾਹੀ ਹੋਈਆਂ, ਇੰਨੇ ਬੱਦਲ ਫਟੇ, ਔਰ ਜਿਹੜਾ ਜਾਨੀ ਮਾਲੀ ਨੁਕਸਾਨ ਹੋਇਆ ਉਹ ਅਲੱਗ। ਅਮਰੀਕਾ ਦੇ ਜੰਗਲਾਂ 'ਚ ਅੱਗ ਲੱਗਣੀ, ਕੈਨੇਡਾ ਦੇ ਜੰਗਲਾਂ 'ਚ ਅੱਗ ਲੱਗਣੀ, ਦੇਸ਼ਾਂ ਦੀ ਵਾਰ ਸ਼ੁਰੂ ਹੋ ਜਾਣੀ ਕਈਆਂ ਦੀ, ਤੇ ਉੱਥੇ ਵੀ ਜਿਹੜਾ ਨੁਕਸਾਨ ਆ ਉਹ ਬਰਬਾਦੀ ਆ, ਉਹ ਇਨਸਾਨਾਂ ਦੀ ਆ। ਐਜੂਕੇਸ਼ਨ ਸਿਸਟਮ ਤਬਾਹ ਹੋ ਜਾਂਦੇ ਆ, ਘਰ ਬਰਬਾਦ ਹੋ ਜਾਂਦੇ ਆ, ਖਾਣ ਦੇ ਲਾਲੇ ਪੈ ਜਾਂਦੇ ਆ। ਇਹ ਦੋਸਤੋ ਬੜੀ ਬੁਰੀ ਤਰ੍ਹਾਂ ਇਨਵਾਇਰਮੈਂਟ ਚੇਂਜ ਹੋ ਰਿਹਾ ਜਾਂ ਕੀਤਾ ਜਾ ਰਿਹਾ। ਅਸੀਂ ਕੁਦਰਤ ਨਾਲ ਜਿਹੜਾ ਖੇਡ ਰਹੇ ਹਾਂ, ਕੁਦਰਤ ਜਿਹੜੀ ਆ ਉਹ ਕੋਈ ਛੋਟੀ ਸ਼ਕਤੀ ਨਹੀਂ ਗੀ, ਤੇ ਅਸੀਂ ਉਹਨੂੰ ਹੱਥ 'ਤੇ ਪਾਇਆ, ਪਰ ਉਹਦੇ ਨਤੀਜੇ ਭਿਆਨਕ ਨੇ। ਦੋਸਤੋ, ਇਹ ਜਿਹੜੀਆਂ ਐਗਜ਼ਾਮਪਲਾਂ ਮੈਂ ਦਿੱਤੀਆਂ ਇਹ ਬਹੁਤ ਛੋਟੀਆਂ ਵਾ, ਇਹ ਤੇ ਮੇਰੇ ਛੋਟੇ ਦਿਮਾਗ ਦੀਆਂ ਵਾ, ਵੀ ਮੈਂ ਤੁਹਾਨੂੰ ਇੰਨਾ ਕੀ ਬਹੁਤ ਬਹੁਤ ਕੁਝ ਹੋਇਆ ਇਹਦੋਂ, ਵੱਡੇ ਵੱਡੇ ਜਿਹੜੇ ਚਾਂਸ ਆ, ਬੜੇ ਬੜੀਆਂ ਘਟਨਾਵਾਂ ਸੰਸਾਰ 'ਚ ਵਾਪਰੀਆਂ ਇਹਨਾਂ ਪਿਛਲੇ ਸਾਲਾਂ ਦੇ ਵਿੱਚ।
ਲੋੜ ਆ ਸਾਨੂੰ ਆਪਣੇ ਬੱਚਿਆਂ ਨੂੰ ਅਵੇਅਰ ਕਰਨ ਦੀ, ਇਹ ਚੀਜ਼ ਗੱਲਾਂ ਸਾਰੀਆਂ ਦੱਸਣ ਦੀ, ਇਹ ਹਾਲਾਤ ਆ ਜਿਹੜੇ ਇਸ ਧਰਤੀ ਦੇ ਦੱਸਣ ਦੀ। ਤੇ ਲੋੜ ਆ ਸਾਨੂੰ ਖੂਬਸੂਰਤ ਲਮਹਿਆਂ ਦੀ, ਇਸ ਧਰਤੀ ਨੂੰ ਬਚਾਉਣ ਦੀ। ਇਸ ਲੋੜ ਨੂੰ ਕਦੀ ਵੀ ਕੋਈ ਟੀ ਵੀ ਚੈਨਲ, ਕਦੀ ਵੀ ਕੋਈ ਮੈਂ ਨਹੀਂ ਵੇਖਿਆ ਜਿਹੜੇ ਅਸੀਂ ਸਵੇਰ ਤੋਂ ਵੇਖਦੇ ਹਾਂ ਕਿ ਉਹ ਇੱਕ ਨਫ਼ਰਤੀ ਅੱਗ ਉਗਲਣ ਤੋਂ ਇਲਾਵਾ ਉਹਨਾਂ ਮੁੱਦਿਆਂ ਦੇ ਬਹਿਸ ਜਿਨ੍ਹਾਂ ਮੁੱਦਿਆਂ ਦਾ ਕੋਈ ਮਤਲਬ ਹੀ ਨਹੀਂ, ਔਰ ਕੌਮਾਂ ਦੇ ਵਿੱਚ ਨਫ਼ਰਤੀ ਬੀਜ ਬੀਜਣ ਤੋਂ ਇਲਾਵਾ ਕੁਝ ਨਹੀਂ, ਔਰ ਇਹ ਵੀ ਇੱਕ ਵਿਗਾੜ ਆ ਕੁਦਰਤ ਦਾ। ਤਾਂ ਮੈਂ ਕਹਿ ਸਕਦਾ ਵੀ ਦੋਸਤੋ, ਇੱਦਾਂ ਨਾ ਕਰੋ। ਜੇ ਤੁਹਾਡੇ ਕੋਲ ਕੋਈ ਮਾਧਿਅਮ ਹੈਗਾ ਤੇ ਆਪਣੇ ਬੱਚਿਆਂ ਨੂੰ ਸਹੀ ਹੈ ਜਾਣਕਾਰੀ, ਸਹੀ ਐਜੂਕੇਸ਼ਨ ਦਿਓ ਤੇ ਉਹਨਾਂ ਨੂੰ ਦੱਸੋ ਵੀ ਇਹ ਧਰਤੀ ਸਾਡੀ ਆ ਤੇ ਇਹਨੂੰ ਖੂਬਸੂਰਤ ਬਣਾ ਕੇ ਰੱਖਣਾ ਸਾਡਾ ਫਰਜ਼ ਆ। ਇਹ ਦੋਸਤੋ ਉਹ ਗੱਲਾਂ ਵਾ ਸ਼ਾਇਦ ਕਈਆਂ ਦੇ ਸਿਰ ਤੋਂ ਲੰਘ ਜਾਣ, ਪਰ ਮੈਂ ਕੀਤੀਆਂ ਕਿਉਂਕਿ ਮੇਰਾ ਦਿਲ ਕਰਦਾ ਸੀ ਤੇ ਮੈਂ ਤੁਹਾਡੇ ਨਾਲ ਇਹ ਸਾਂਝ ਇੰਨੀ ਕੁ ਪਾ ਸਕਿਆ। ਹੋ ਸਕਦਾ ਮੇਰੀ ਗੱਲ ਕਿਸੇ ਦੀ ਪਕੜ 'ਚ ਆ ਹੀ ਗਈ ਹੋਵੇ। ਦੋਸਤੋ, ਬੁੱਧ ਕਹਿੰਦੇ ਨੇ ਸਾਨੂੰ ਆਪਣੇ ਆਪ ਨੂੰ ਆਪ ਹੀ ਖੁਸ਼ ਰੱਖਣਾ ਹੁੰਦਾ, ਕੋਈ ਸਾਨੂੰ ਕਦੀ ਵੀ ਖੁਸ਼ ਨਹੀਂ ਰੱਖ ਸਕਦਾ। ਛੋਟੇ ਜਿਹੇ ਸ਼ਬਦ ਆ, ਪਰ ਇਹਨਾਂ ਦੇ ਅਰਥ ਜਿਹੜੇ ਆ ਬੜੇ ਗਹਿਰੇ ਆ, ਕਈ ਪਰਤਾਂ 'ਚ ਖੁੱਲ੍ਹਦੇ ਆ। ਤੇ ਦੋਸਤੋ, ਇਸ ਝਾਕ ਤੇ ਰਹੋ ਹੀ ਨਾ ਕਿ ਸਾਨੂੰ ਜਿਹੜੀ ਆ ਖੁਸ਼ੀ ਕਿਸੇ ਨੇ ਦੇਣੀ ਹੈ, ਖੁਸ਼ੀ ਅਸੀਂ ਆਪ ਪੈਦਾ ਕਰਨੀ ਹੈ। ਔਰ ਇਹ ਖੁਸ਼ੀ ਜਿਹੜੀ ਆ ਸਾਡੇ ਰੋਜ਼ ਦੇ ਕਰਮ ਚੋਂ, ਸਾਡੀ ਮੁਸ਼ੱਕਤ ਚੋਂ ਪੈਦਾ ਹੁੰਦੀ ਹੈ। ਅਸੀਂ ਜਦੋਂ ਬਿਨਾਂ ਮਤਲਬ ਸਵੇਰੇ ਉੱਠਦੇ ਨਾ ਵੀ ਅੱਜ ਕੁਝ ਵੀ ਨਹੀਂ ਕਰਨ ਵਾਲਾ, ਤੇ ਸਾਡੇ ਕੋਲ ਕਦੀ ਵੀ ਖੁਸ਼ੀ ਨਹੀਂ ਹੁੰਦੀ। ਹਰ ਰੋਜ਼ ਪਰਮਾਤਮਾ ਨੇ ਜਿਹੜਾ ਤੁਹਾਨੂੰ ਦਿਨ ਦਿੱਤਾ, ਉਹਦੇ ਵਿੱਚ ਅਗਲੀ ਸਵੇਰ ਤੁਹਾਡੇ ਕੋਲ ਕਰਨ ਨੂੰ ਕੁਝ ਨਾ ਕੁਝ ਹੋਵੇ ਤੇ ਤੁਸੀਂ ਹਮੇਸ਼ਾ ਹੀ ਖੁਸ਼ ਰਹੋਗੇ। ਦੋਸਤੋ, ਮੇਰੀਆਂ ਗੱਲਾਂ ਹੋ ਜਾਂਦੀਆਂ ਲੰਮੀਆਂ, ਇਸ ਕਰਕੇ ਅੱਜ ਇਸ ਵਲੌਗ ਨੂੰ ਇੱਥੇ ਹੀ ਕਰਦੇ ਸਮਾਪਤ। ਕੱਲ੍ਹ ਨੂੰ ਫਿਰ ਕਿਸੇ ਨਵੇਂ ਵਿਸ਼ੇ ਤੇ ਕੋਈ ਗੱਲ ਕਰਾਂਗੇ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਤੁਸੀਂ ਵਸਦੇ ਜੇ, ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਪਿਆਰੀਆਂ ਪਿਆਰੀਆਂ ਸਾਂਝਾਂ ਪਾਉਂਦਾ ਰਹਿ ਸਕਾਂ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਨੂੰ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।